ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Mundi Boutique ਦੇ ਉੱਤੇ। ਆਪਾਂ ਬਣਾਉਣਾ ਦੱਸਾਂਗੇ ਜੀ ਅੱਜ ਤੁਹਾਨੂੰ ਖੁੱਲਾ ਕਫ, ਜਿਸ ਦੇ ਲਈ ਮੈਂ ਤੇਰਾਂ ਬਾਈ ਚਾਰ ਇੰਚ ਦੇ ਇੱਥੇ ਤਿੰਨ ਪੀਸ ਲਏ ਨੇ, ਇੱਕ ਪੇਸਟਿੰਗ ਪੇਪਰ ਦਾ ਤੇ ਦੋ ਕੱਪੜੇ ਦੇ। ਉੱਪਰੋਂ ਡੇਢ ਇੰਚ ਦੀ ਆਪਾਂ ਨੇ ਕਾਟ ਦਿੱਤੀ ਗੁਲਾਈ ਦੇ ਲਈ। ਤੇ ਇਹਨਾਂ ਦੋਨੋਂ ਕੱਪੜਿਆਂ ਨੂੰ ਆਪਸ ਦੇ ਵਿੱਚ ਮਿਲਾ ਕੇ ਪੇਸਟਿੰਗ ਪੇਪਰ ਚਿਪਕਾ ਕੇ ਆਪਾਂ ਨੇ ਕਰ ਲਿਆ ਜੀ ਕਫ ਤਿਆਰ। ਤੇ ਇੱਥੇ ਆਪਾਂ ਨੇ ਬਾਂਹ ਦੇ ਵਿੱਚ ਪਹਿਲਾਂ ਹੀ ਵਲ ਪਾ ਲਏ ਨੇ ਤੇ ਆਪਾਂ ਨੇ ਕਫ ਅਟੈਚ ਕਰਨਾ ਪੁੱਠੇ ਪਾਸੇ ਤੋਂ ਸਿੱਧੇ ਪਾਸੇ ਵੱਲ ਨੂੰ। ਇਹ ਵਲ ਸਾਰੇ ਚੰਗੀ ਤਰ੍ਹਾਂ ਸੈੱਟ ਕਰ ਲਿਓ। ਇੱਥੇ ਮੈਂ ਸ਼ਾਰਟ ਦੇ ਵਿੱਚ ਤਾਂ ਦੱਸਿਆ ਕਿਉਂਕਿ ਕਫ ਬਣਾਉਣ ਦੀ ਵੀਡੀਓ ਇੱਕ ਮੈਂ ਪਹਿਲਾਂ ਵੀ ਅਪਲੋਡ ਕਰ ਚੁੱਕੀ ਹਾਂ, ਜਿਸ ਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਵਿਸਥਾਰਪੂਰਵਕ ਕਫ ਬਣਾਉਣਾ ਦੱਸਿਆ ਤੇ ਬਾਂਹ ਦੇ ਵਿੱਚ ਧਾਗਾ ਖਿੱਚ ਕੇ ਵਲ ਕਿਵੇਂ ਪਾਉਣੇ ਨੇ ਉਹ ਵੀ ਦੱਸਿਆ ਹੋਇਆ। ਉਸ ਦਾ ਲਿੰਕ ਮੈਂ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਦੇ ਦੂੰਗੀ ਜਾਂ ਹੇਠਾਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ, ਤੁਸੀਂ ਉਹ ਵੀਡੀਓ ਜ਼ਰੂਰ ਦੇਖ ਲਿਓ। ਤੇ ਹੁਣ ਕਫ ਨੂੰ ਸਿੱਧਾ ਕਰਕੇ ਆਪਾਂ ਨੇ ਕੱਪੜਾ ਫੋਲਡ ਕਰਕੇ ਅੰਦਰਲੇ ਪਾਸੇ ਨੂੰ ਸਿਲਾਈ ਲਾ ਦੇਣੀ। ਇਸ ਤਰੀਕੇ ਨਾਲ ਇਹ ਆਪਣਾ ਬਹੁਤ ਹੀ ਆਸਾਨੀ ਜਿਹੀ ਨਾਲ ਕਫ ਤਿਆਰ ਹੋ ਜਾਊਗਾ। ਇਹ ਆਪਾਂ ਨੇ ਸਿਲਾਈ ਪੂਰੇ ਕਫ ਦੇ ਉੱਤੇ ਘੁਮਾ ਦੇਣੀ ਤਾਂ ਕਿ ਥੋੜ੍ਹੀ ਜਿਹੀ ਹੋਰ ਫਿਨਿਸ਼ਿੰਗ ਆ ਜਾਵੇ ਕਫ ਦੇ ਉੱਤੇ। ਇਹ ਆਪਸ਼ਨਲ ਆ, ਤੁਸੀਂ ਇੱਦਾਂ ਕਰ ਵੀ ਸਕਦੇ ਹੋ ਜਾਂ ਛੱਡ ਵੀ ਸਕਦੇ ਹੋ। ਸੋ ਹੁਣ ਆਪਾਂ ਨੇ ਰੱਖਣਾ ਜੀ ਇਹਦੀ ਮੂਹਰੀ। ਮੂਹਰੀ ਤੁਹਾਨੂੰ ਦੱਸ ਦਿੰਦੇ ਹਾਂ ਜੀ, ਆਪਣਾ ਜਿੰਨੀ ਕੁ ਪੌਣੀ ਬਾਂਹ ਹੁੰਦੀ ਆ, ਜਿੰਨੀ ਕੁ ਆਪਣੀ ਪੌਣੀ ਬਾਂਹ ਹੁੰਦੀ ਹੈ ਜੀ, ਉਨਾ ਕੁ ਰੱਖ ਕੇ ਇੱਥੇ ਆਪਾਂ ਨੇ ਸਾਢੇ ਪੰਜ ਇੰਚ 'ਤੇ ਨਿਸ਼ਾਨ ਲਾ ਕੇ ਇੱਥੇ ਅੰਦਰਲੇ ਪਾਸੇ ਨੂੰ ਸਿਲਾਈ। ਪਰ ਉਸ ਤੋਂ ਪਹਿਲਾਂ ਆਪਾਂ ਨੇ ਬਾਂਹ ਦੇ ਉੱਪਰਲੇ ਪਾਸੇ ਥੋੜ੍ਹੇ ਜਿਹੇ ਵਲ ਪਾਉਣੇ, ਕਿ ਕਫ ਵਾਲੀ ਬਾਂਹ ਦੇ ਵਿੱਚ ਉੱਪਰਲੀ ਸਾਈਡ ਵਲ ਪੈਂਦੇ ਹੁੰਦੇ ਨੇ। ਜਿਵੇਂ ਕਿ ਇੱਥੇ ਸ਼ਾਇਦ ਢਾਈ ਕੁ ਇੰਚ ਦਾ ਹੋਊਗਾ, ਮੈਂ ਅੰਦਾਜ਼ੇ ਦੇ ਨਾਲ ਹੀ ਵਲ ਪਾ ਦੇਣੀ ਆ। ਹਾਂ, ਇਹ ਡਬਲ ਫੋਲਡ ਕਰਕੇ ਢਾਈ ਇੰਚ ਖੋਲ੍ਹ ਕੇ ਪੰਜ ਇੰਚ ਹੋਊਗਾ। ਸੋ ਇੱਥੇ ਵੀ ਆਪਾਂ ਨੇ ਧਾਗਾ ਖਿੱਚ ਕੇ ਹੀ ਵਲ ਪਾਉਣੇ ਅਤੇ ਇਹਨੂੰ ਚੰਗੀ ਤਰ੍ਹਾਂ ਇੱਥੇ ਸੈੱਟ ਕਰ ਲੈਣਾ ਤਾਂ ਕਿ ਸਿਰਫ ਆਪਣੇ ਉੱਪਰ ਮੋਢੇ ਵਾਲੀ ਸੀਣ ਕੋਲ ਹੀ ਵਲ ਪੈਣ। ਸੋ ਹੁਣ ਇਹ ਆਪਣੇ ਆਪਾਂ ਨੇ ਧਾਗਾ ਖਿੱਚ ਕੇ ਇਹਦੇ ਵਿੱਚ ਵਲ ਪਾ ਲੈਣੇ ਅਤੇ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਹੀ ਖਿੱਚਿਓ ਕਿਉਂਕਿ ਧਾਗਾ ਥੋੜ੍ਹਾ ਹੋਊਗਾ ਉੱਪਰਲੇ ਪਾਸੇ, ਸੋ ਤਾਂ ਕਰਕੇ ਆਪਣਾ ਧਾਗਾ ਵੀ ਨਾ ਨਿਕਲ ਜਾਵੇ ਅਤੇ ਆਪਣੇ ਵਲ ਵੀ ਚੰਗੀ ਤਰ੍ਹਾਂ ਪੈ ਜਾਣ। ਤੁਸੀਂ ਮੇਰੇ YouTube channel ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਹੁਣ ਆਪਾਂ ਨੇ ਇੱਥੇ ਮੂਹਰੀ ਨੂੰ, ਹੁਣ ਇੱਥੇ ਆਪਾਂ ਨੇ ਕਫ 'ਤੇ ਸਿਲਾਈ ਲਾਉਣੀ ਆ। ਜਦੋਂ ਕਫ 'ਤੇ ਸਿਲਾਈ ਲਗਾਉਣੀ ਹੈ ਜੀ, ਬਿਲਕੁਲ ਇਹਦੀ ਜੜ੍ਹ ਦੇ ਵਿੱਚ ਸਿਲਾਈ ਲਾਉਣੀ ਹੈ, ਜਿਹੜੀ ਆਪਾਂ ਨੇ ਇਹ ਸਿਲਾਈ ਲਾਈ ਆ ਉਸ ਦੇ ਵਿੱਚ ਹੀ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਿੰਨੇ ਨੂੰ ਆਪਾਂ ਇਹ ਸਿਲਾਈ ਲਾਉਂਦੇ ਹਾਂ ਜੀ, ਇੰਨੇ ਨੂੰ ਤੁਸੀਂ ਮੇਰਾ ਚੈਨਲ Mundi Boutique ਸਬਸਕ੍ਰਾਈਬ ਕਰ ਲਿਓ ਅਤੇ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ। ਤੁਹਾਡਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿਉਂਕਿ ਤੁਸੀਂ ਮੇਰੇ ਚੈਨਲ ਨੂੰ ਗਰੋ ਕਰਨ ਦੇ ਵਿੱਚ ਬਹੁਤ ਜ਼ਿਆਦਾ ਮੇਰੀ ਹੈਲਪ ਕਰ ਰਹੇ ਹੋ। ਇੱਦਾਂ ਹੀ ਮੇਰੇ ਚੈਨਲ ਦੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਬਹੁਤ ਸਾਰੀ ਸਿਲਾਈ ਦੇ ਨਾਲ ਸੰਬੰਧਿਤ ਟਿਪਸ ਐਂਡ ਟ੍ਰਿਕਸ ਸ਼ੇਅਰ ਕਰਾਂਗੇ। ਹੁਣ ਆਪਾਂ ਨੇ ਬਾਂਹ ਨੂੰ ਅਟੈਚ ਕਰ ਦੇਣਾ ਅਤੇ ਇੱਥੇ ਇਹ ਆਪਣਾ ਤੁਸੀਂ ਕਫ ਦੇਖ ਸਕਦੇ ਹੋ, ਇਹ ਬਾਹਰਲੀ ਸਾਈਡ ਤੋਂ ਓਪਨ ਕਫ ਆ।
ਹੁਣ ਇਸ ਇਸ ਨੂੰ ਆਪਾਂ ਨੇ ਦੋ ਵਾਰੀ ਇੱਦਾਂ ਫੋਲਡ ਕਰ ਲੈਣਾ ਅਤੇ ਆਪਾਂ ਨੇ ਇੱਥੇ ਟਿਚ ਬਟਨ ਲਾ ਲਿਓ, ਚਾਹੇ ਤੁਸੀਂ ਹੁਕਸ 'ਤੇ ਆਈ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ। ਮੈਂ ਇੱਥੇ ਟਿਚ ਬਟਨ ਲਾਏ ਨੇ ਅਤੇ ਇਹ ਕਫ ਖੁੱਲ੍ਹੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਨੇ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ 'ਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ। ਇਹ ਬਹੁਤ ਹੀ ਸੋਹਣਾ ਜਿਹਾ ਕਫ ਬਣ ਕੇ ਤਿਆਰ ਹੋ ਗਿਆ। Thank you for watching.